ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖ ਸਕਦੇ ਆ ਜੀ, ਇਹ ਜਿਹੜਾ ਜਾਨਵਰ ਆ ਬਹੁਤ ਮਸ਼ਹੂਰ ਜਾਨਵਰ ਆ, ਪਰ ਆਪਣੇ ਪੰਜਾਬ 'ਚ ਵੀ ਹੁਣ ਤੁਸੀਂ ਕਹਿ ਸਕਦੇ ਆ ਪਾਇਆ ਜਾਂਦਾ। ਇਸ ਵੇਲੇ ਅਸੀਂ ਕਪੂਰਥਲਾ ਜ਼ਿਲ੍ਹੇ ਦੇ ਪਿੰਡ ਨਰੂੜ 'ਚ ਆ ਜੀ, ਸਾਡੇ ਆਪਣੇ ਪਿੰਡ 'ਚ। ਇਹ ਰਾਤ ਦਾ ਆਇਆ ਹੋਇਆ ਸਾਡੇ ਪਿੰਡ, ਜਿੱਦਾਂ ਹੜ੍ਹ ਹੁੜ ਆਏ ਸੀਗੇ ਉਹਨਾਂ ਵਿੱਚ ਇਹ ਆ ਗਿਆ। ਇਹਦਾ ਨਾਂ ਆ ਪੈਨ pangolin ਆ। ਤੇ ਇਹ ਇਹਦੀ ਜਿਹੜੀ ਜੀਭ ਆ ਨਾ, ਚਾਲੀ ਸੈਂਟੀਮੀਟਰ ਕਹਿੰਦੇ ਲੰਬੀ ਹੁੰਦੀ ਆ ਇਹਦੀ ਜੀਭ ਜਿਹੜੀ ਆ। ਤੁਸੀਂ ਦੇਖ ਸਕਦੇ ਆ, ਇਹ ਬਹੁਤ ਸ਼ਾਈ ਹੁੰਦਾ ਹੈ, ਡਰ ਜਾਂਦਾ ਛੇਤੀ ਜਿਹੜਾ ਇਹ ਜਾਨਵਰ ਆ। ਦੇਖ ਸਕਦੇ ਆ, ਇਹਦੀ ਜੀਭ ਲੰਬੀ ਹੁੰਦੀ ਆ। ਸ਼ਿਕਾਰ ਸ਼ਕੂਰ ਇਹ ਅੱਜ ਦਾ ਸੀਮਟ ਸੂਮਟ ਕੰਧ ਕੁੰਧ ਵੀ ਤੋੜ ਦਿੰਦਾ ਜਦੋਂ ਇਹਦੀ ਸਕਿਨ ਜਿਹੜੀ ਇੰਨੀ ਸਖਤ ਆ। ਤੇ ਕਹਿੰਦੇ ਇਹਦੀ ਤਸਕਰੀ ਵੀ ਹੁੰਦੀ ਆ ਜੀ, ਕਿਉਂਕਿ ਇਹਦੀ ਜਿਹੜੀ ਹੈ ਨਾ ਦਵਾਈ ਦਵਾਈ ਤੋਂ ਬਣਦੀ ਆ, ਬਹੁਤ ਜ਼ਿਆਦਾ ਮਹਿੰਗੀ ਦਵਾਈ ਹੁੰਦੀ ਆ ਜਿਹੜੀ ਇਹ ਤੋਂ ਬਣਦੀ ਆ। ਤੇ ਤੁਸੀਂ ਦੇਖ ਸਕਦੇ ਆ। ਆ ਫੜੀ ਮੜ ਜਾ, ਤੂੰ ਪਿੱਛੇ ਹੋ ਜਾ, ਤੇਰੇ ਨਾਲ ਲੱਗ ਜਾਵੇ। ਇਹਨੂੰ ਜਦੋਂ ਹੱਥ ਲਾਉਣੇ ਹਨਾ, ਇਹ ਡਰ ਜਾਂਦਾ ਜੀ ਇਹ ਜਾਨਵਰ ਜਿਹੜਾ ਆ। ਇਹ ਵਾਲਾ ਆ, ਇਕੱਠਾ ਹੋ ਜਾਂਦਾ, ਫੁੱਟਬਾਲ ਵਾਂਗੂ ਇਕੱਠਾ ਹੋ ਜਾਂਦਾ ਇਹ ਜਾਨਵਰ ਜਿਹੜਾ। ਇਹਨੂੰ ਇੱਧਰ ਨੂੰ ਕੱਢ ਲਾ, ਸਾਈਡ ਨੂੰ ਕਰ ਲਾ। ਆਹ ਦੇਖ ਸਕਦੇ ਇਹਨੂੰ ਜਦੋਂ ਹਨਾ ਏਦਾਂ ਛੇੜਦੇ ਆ, ਇਹ ਇਕੱਠਾ ਹੋ ਜਾਂਦਾ ਫੁੱਟਬਾਲ ਵਾਂਗੂ। ਜ਼ਿਆਦਾਤਰ ਇਹ ਕਹਿੰਦੇ ਗਾਰੇ 'ਚ ਰਹਿਣਾ ਪਸੰਦ ਕਰਦਾ ਹੈ ਇਹ ਜਿਹੜਾ ਜਾਨਵਰ ਆ। ਆਹ ਦੇਖੋ, ਆਹ ਦੇਖੋ, ਇਕੱਠਾ ਹੋਣ ਲੱਗ ਪਿਆ।
ਦੁੱਧ ਦੇ ਵਿੱਚ, ਦੁੱਧ ਦੇ ਵਿੱਚ।
ਕਾਕੇ ਪਿੱਛੇ ਹੋ ਜਾ ਐਵੇਂ ਤੇਰੇ। ਆਹ ਦੇਖੋ, ਏਦਾਂ ਫੁੱਟਬਾਲ ਜਿਹਾ ਬਣ ਜਾਂਦਾ। ਸਕਿਨ ਬਹੁਤ ਹੀ ਹਾਰਡ ਆ। ਕਹਿੰਦੇ ਇਹਦੀ ਤਸਕਰੀ ਹੁੰਦੀ ਆ ਜੀ ਬਹੁਤ ਬਲੈਕ ਮਾਰਕੀਟ 'ਚ। ਤੇ ਵੈਸੇ ਆਪਣੇ ਪੰਜਾਬ 'ਚ ਨਹੀਂ ਪਾਇਆ ਜਾਂਦਾ, ਪਰ ਹੁਣ ਤੁਸੀਂ ਦੇਖ ਲਓ ਵੀ ਇਹ ਆਪਣੇ ਪੰਜਾਬ 'ਚ ਵੀ ਹੁਣ ਕਿਹਾ ਜਾਊਗਾ ਕਿ ਪੰਜਾਬ 'ਚ ਵੀ ਇਹ ਪਾਇਆ ਜਾਂਦਾ। ਇਹ ਜਿਹੜਾ ਆ ਦੇਖ ਲਓ, ਏਦਾਂ ਇਕੱਠਾ ਹੋ ਜਾਂਦਾ। ਇਹ ਕੁਛ ਨਹੀਂ ਕਹਿੰਦਾ ਜੀ। ਇਹਨੂੰ ਹੱਥ ਵੀ ਲਾਉਣੇ ਹਨ ਏਦਾਂ, ਜੇ ਉਹਦੀ ਪੂਛ ਤੇ ਹੱਥ ਲਾਉਣੇ ਫੇਰ ਉਹ ਮਾਰਦਾ ਕੰਡੇ, ਪਰ ਇੱਥੇ ਹੱਥ ਲਾਉਂਗੇ ਇਹਨੇ ਕੁਛ ਨਹੀਂ ਕਹਿਣਾ ਤੁਹਾਨੂੰ ਏਦਾਂ। ਪਰ ਹੁਣ ਅਸੀਂ ਬਾਣ ਜਿਹੜੇ animal ਕੰਟਰੋਲ ਵਾਲੇ ਉਹਨਾਂ ਨੂੰ ਕਾਲ ਕੀਤੀ ਆ ਵੀ ਉਹ ਇਹਨੂੰ ਆ ਕੇ ਲੈ ਜਾਣ, ਤੇ ਉਹ ਦੇਖੋ ਕਦੋਂ ਆਉਂਦੇ ਆ।
ਹਾਰਡ ਆ।
ਫੇਰ ਇੱਥੇ ਇਹਨਾਂ ਦੀ ਹਵੇਲੀ ਆ, ਇੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ, ਇਹਨਾਂ ਦੀ ਹਵੇਲੀ ਆ ਇਹ ਜੀ ਇਸ ਵੇਲੇ ਜਾਨਵਰ ਇਹ।
ਇਹ ਹਾਰਡ ਹੈਗਾ।
ਸੋ ਕਿਸੇ ਨੂੰ ਵੀ ਆਪਣੇ ਪਿੰਡਾਂ ਵਿੱਚ ਇਹ ਦੀਦਾ ਆ ਨਾਲ ਦੇ, ਕਿਉਂਕਿ ਇਹ ਪਾਣੀ ਮੈਨੂੰ ਲੱਗਦਾ ਆਇਆ ਹੋਣਾ ਪਾਣੀ ਦੇ ਨਾਲ ਹੜ੍ਹਾਂ 'ਚ।
ਪਾਣੀ ਦੇ ਨਾਲ ਆਇਆ ਹੈ।
ਕੋਈ ਇਹਨੂੰ ਮਾਰੋ ਨਾ ਬਈ, ਇਹ ਭਾਈ ਕੁਛ ਨਹੀਂ ਕਹਿੰਦਾ ਹੈਗਾ ਕਿਸੇ ਨੂੰ। ਭਾਈ ਇਸ ਗੱਲ ਦਾ ਧਿਆਨ ਰੱਖੋ, ਐਵੇਂ ਨਾ ਡੰਡੇ ਚੱਕ ਕੇ ਇਹਦੇ ਦੁਆਲੇ ਹੋ ਜਿਓ।